ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਅੱਜ ਤੁਹਾਡਾ ਭਰਾ ਹੋ ਚੁੱਕਾ ਤਿਆਰ। ਅੱਜ ਗਾਇਸ ਥੋੜੀ ਜਿਹੀ ਪੋਚਵੀਂ ਬੰਨੀ ਹੈ ਤੇ ਹੁਣ ਪੋਚਵੀਂ ਪੱਗ ਤਾਂ ਬੰਨੀ ਕਿਉਂਕਿ ਜਾਣਾ ਅੱਜ ਕਿਤੇ ਗਾਇਸ। ਸਕੂਲੋਂ ਆ ਕੇ ਪੱਗ ਆਹੀ ਰਹਿਣ ਦੇਣੀ ਆ ਤੇ 2 ਮਿੰਟ ਮੈਂ ਤੁਹਾਨੂੰ ਮਿਲਦਾ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਬਾਹਰ। ਬਾਹਰ ਆ ਕੇ ਮੈਂ ਤਾਂ ਆਇਆ ਕਿਉਂਕਿ ਇੱਥੇ ਰੋਸ਼ਨੀ ਜ਼ਿਆਦੀ ਅੰਦਰ ਯਾਰ, ਬੱਤੀ ਚਲ ਗਈ, ਤਾਂ ਕਰਕੇ ਮੈਂ ਅੰਦਰੋਂ ਬਾਹਰ ਆ ਗਿਆ। ਤੇ ਮੌਸਮ ਮੈਂ ਪੂਰਾ ਕਲੀਅਰ ਆ, ਵਿਖਾਉਣਾ ਗਾਇਸ ਤੁਹਾਨੂੰ। ਚੈੱਕ ਕਰੋ, ਮੌਸਮ ਹੈ ਪੂਰਾ ਕਲੀਅਰ ਆ। ਤੇ ਚੱਲਦੇ ਗਾਇਸ ਸਕੂਲੇ, ਹੁਣ ਤੁਹਾਨੂੰ ਮਿਲਦਾ ਸਕੂਲੋਂ ਆ ਕੇ ਗਾਇਸ। Bye bye. ਹਾਂਜੀ ਦੋਸਤੋ, ਆ ਚੁੱਕਾ ਮੈਂ ਸਕੂਲੋਂ। ਸਕੂਲ ਕੀ? ਉਹ ਟੇਬਲ ਤੇ ਰੱਖਿਆ। ਗਾਇਸ, ਹੁਣ ਮੈਂ ਤਿਆਰ ਹੋ ਚੁੱਕਾ ਚੰਗੀ ਤਰ੍ਹਾਂ, ਚੱਲਦੇ ਹਾਂ ਦਰਬਾਰ ਸਾਹਿਬ ਤੇ ਤਿਆਰ ਹੋ ਚੁੱਕਿਆ ਗਾਇਸ। ਸ਼ਰਟ ਚੈੱਕ ਕਰੋ, ਪੱਗ ਤੇ ਵੀ ਸਕੂਲ ਰਹਿਣ ਦੀ ਵਧੀਆ। ਚੱਲਦੇ ਹਾਂ ਗਾਇਸ, ਹੁਣ ਲੇਟ ਨਹੀਂ ਕਰਨਾ, 12 ਵੱਜ ਚੱਲੇ ਆ। ਚਲੀਏ ਗਾਇਸ। ਪਹੁੰਚ ਗਏ ਗਾਇਸ ਅੰਮ੍ਰਿਤਸਰ, ਬਸ 5 ਮਿੰਟ ਤੱਕ ਹੋਰ। ਗਾਇਸ, ਪਹੁੰਚ ਗਿਆ ਮੈਂ ਅੰਮ੍ਰਿਤਸਰ ਤੋਂ, ਚੱਲਦੇ ਗਾਇਸ ਸਿੱਧਾ ਮੱਥਾ ਟੇਕੀ ਜਾ ਕੇ। ਹਾਂਜੀ ਦੋਸਤੋ, ਅੰਮ੍ਰਿਤਸਰ ਸਿਟੀ ਦੇ ਵਿੱਚ ਸੈਂਟਰ ਹੋ ਚੁੱਕੇ ਆ, ਐਂਟਰ ਹੋ ਚੁੱਕੇ ਆ, ਸੌਰੀ, ਸੈਂਟਰ ਐਂਟਰ ਹੋ ਚੁੱਕੇ ਆ ਤੇ ਚੱਲਦੇ ਆ ਗਾਇਸ। ਨਗਰ ਨਿਗਮ ਦੀ ਇਸ ਜਗ੍ਹਾ ਕਿਸੇ ਕਾਰ, ਸਕੂਟਰ, ਮੋਟਰਸਾਈਕਲ ਆਦਿ ਖੜਾ ਨਹੀਂ ਕਰਨਾ। ਆਂਦੇ ਕਿਸੇ ਵੀ ਜਗ੍ਹਾ ਕਾਰ, ਸਕੂਟਰ, ਮੋਟਰਸਾਈਕਲ, ਬਾਈਕ ਖੜੀ ਨਹੀਂ ਕਰਨੀ ਗਾਇਸ। ਉਹ ਗਰਮੀ ਬਹੁਤ ਹੈ, ਪਰ ਸੰਗਤ ਠੀਕ ਹੈ ਜੀ। ਮੈਂਨੇ ਬਾਕੀ ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਔਰ ਦਰਸ਼ਨ ਕਰਾਉਂਦੇ ਗਾਇਸ ਅੱਗੇ ਜਾ ਕੇ। ਹਾਂਜੀ ਦੋਸਤੋ, ਹੁਣ ਆਪਾਂ ਅੰਮ੍ਰਿਤਸਰ ਚੰਗੀ ਤਰ੍ਹਾਂ ਇੱਧਰ ਨੂੰ ਆਪਾਂ ਸਾਈਡ ਨੂੰ ਹੋਏ ਹਾਂ। ਓਏ, ਪੁਲਿਸ ਵਾਲਿਆਂ ਦੀਆਂ ਗੱਡੀਆਂ ਤੋਂ ਉਰੇ ਪਰੇ ਹੋ ਕੇ ਚਲੀਏ ਗਾਇਸ, ਮੱਥਾ ਟੇਕ ਕੇ ਜਾਏ। ਤੇ ਜਿਹੜਾ ਮੇਰਾ ਵੀਰ ਕੋਈ ਤੇ ਬਿਨਾਂ ਲਾਇਸੈਂਸ ਚਲਾਉਂਦਾ ਉਹ ਤੇ ਗਿਆ। ਇੱਥੇ ਪੁਲਿਸ ਬੜੀ ਗਾਇਸ, ਚੋਰੀ ਦਾ ਨਾਮ ਨਿਸ਼ਾਨ ਨਹੀਂ ਹੈਗਾ ਇੱਥੇ। ਚੱਲਦੇ ਗਾਇਸ। ਜਲਿਆਂ ਵਾਲਾ ਬਾਗ। ਗਾਇਸ, ਹੁਣ ਆਪਾਂ ਜੋੜੇ ਲਾ ਕੇ ਤੇ ਹੁਣ ਆਪਾਂ ਚੱਲ ਜਾਣਾ ਆ ਸਿੱਧਾ ਅੰਦਰ ਗੁਰਦੁਆਰੇ। ਤੇ ਜੋੜੇ ਲਾ ਲਏ ਗਾਇਸ ਪਹਿਲੋਂ, ਚੱਲਦੇ ਆ। ਗਾਇਸ, ਐਂਟਰ ਹੁੰਦੇ ਆ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਨੇ ਤੇ ਬਹੁਤ ਵਧੀਆ ਦਰਸ਼ਨ ਹੋ ਰਹੇ ਨੇ ਗਾਇਸ, ਪਰ ਧੁੱਪ ਬਹੁਤ ਜ਼ਿਆਦੀ ਹੈ, ਤੁਹਾਨੂੰ ਦਰਸ਼ਨ ਕਰਾਉਣੇ ਆ। ਲੋ ਗਾਇਸ, ਚੱਲਦੇ ਹਾਂ ਥੱਲੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਲੈ ਲਈ ਗਾਇਸ ਦੇਗ, ਦੇਗ ਲੈ ਕੇ ਤੁਹਾਨੂੰ ਕਟਾ ਦਿੰਦੇ, ਮਤਲਬ ਭੋਗ ਲਵਾ ਦਿੰਦੇ, ਫਿਰ ਚੱਲਦੇ ਗਾਇਸ ਮੱਥਾ ਟੇਕ ਕੇ ਜਾ ਕੇ। ਇਹ ਗਾਇਸ ਮੱਥਾ ਟੇਕ ਕੇ ਹੁਣ ਜਾ ਕੇ।
ਗਾਇਸ, ਮੱਥਾ ਟੇਕ ਲਿਆ। ਮੱਥਾ ਟੇਕ ਕੇ ਹੁਣ ਮੈਂ ਚੱਲਣਾ ਆ ਆਪਣੇ ਅਕਾਲ ਤਖਤ ਸਾਹਿਬ, ਉੱਥੇ ਮੱਥਾ ਟੇਕਦੇ ਗਾਇਸ ਜਾ ਕੇ। ਚਲੀਏ ਗਾਇਸ, ਅਕਾਲ ਤਖਤ ਸਾਹਿਬ ਚਲੀਏ। ਇੱਥੇ ਗਾਇਸ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਇੱਥੇ ਪ੍ਰਚਾਰ ਦਿੰਦੇ ਹੁੰਦੇ ਸੀ ਸਿੰਘਾਂ ਨੂੰ। ਇੱਥੇ ਤਖਤ ਲੱਗਦਾ ਹੁੰਦਾ ਸੀ। ਚੱਲਦੇ ਗਾਇਸ ਅੰਦਰ ਹੁਣ। ਗਾਇਸ, ਅਕਾਲ ਤਖਤ ਮੱਥਾ ਟੇਕ ਲਿਆ। ਅਕਾਲ ਤਖਤ ਮੱਥਾ ਟੇਕ ਕੇ ਹੁਣ ਗਾਇਸ ਚੱਲਾਂ ਲੰਗਰ ਖਾਣ। ਚਲੀਏ ਗਾਇਸ ਲੰਗਰ ਖਾਣ, ਭੁੱਖ ਬੜੀ ਲੱਗੀ ਹੈ। ਹਾਂਜੀ ਦੋਸਤੋ, ਲੰਗਰ ਪਾਣੀ ਛਕ ਲਿਆ। ਲੰਗਰ ਪਾਣੀ ਛਕ ਕੇ ਤੇ ਹੁਣ ਆਪਾਂ ਚੱਲੇ ਗਾਇਸ ਸ਼ਹੀਦਾਂ ਸਾਹਿਬ ਨੂੰ। ਤੇ ਗਾਇਸ, ਟੋਕਨ ਮੈਂ ਗਵਾ ਲਿਆ ਸੀ ਤੇ ਟੋਕਨ ਲੈ ਕੇ ਆਇਆ। ਤੇ ਟੋਕਨ ਕਹਿਣਾ ਚ ਜੋੜੇ ਲੈ ਕੇ ਆਇਆ ਟੋਕਨ ਤੋਂ ਬਿਨਾਂ ਹੀ। ਬਾਬਾ ਜੀ ਨੇ ਥੋੜੀ ਪੁੱਛ ਪੜਤਾਲ ਕੀਤੀ, ਜ਼ਿਆਦਾ ਨਹੀਂ। ਤੇ ਉਹ ਯਾਰ ਜੇ ਇਸ਼ਨਾਨ ਕਰਨ ਲੱਗਾ ਤਾਂ ਉਦੋਂ ਜੇਬ ਚੋਂ ਡਿੱਗ ਗਿਆ ਪੈਂਟ ਦੀ, ਪਤਾ ਨਹੀਂ ਲੱਗਾ। ਹੁਣ ਚੱਲਦੇ ਗਾਇਸ ਸ਼ਹੀਦਾਂ ਸਾਹਿਬ, ਟੇਕਦੇ ਮੱਥਾ। ਗਾਇਸ, ਆਪਾਂ ਸ਼ਹੀਦਾਂ ਸਾਹਿਬ ਬਸ ਪਹੁੰਚਣ ਵਾਲੇ ਆ, ਚੱਲਦੇ ਆ ਮੱਥਾ ਟੇਕਦੇ, ਫਿਰ ਤੁਹਾਨੂੰ ਮਿਲਦੇ ਗਾਇਸ ਮੱਥਾ ਟੇਕ ਕੇ। ਬਾਏ ਬਾਏ। ਪਹੁੰਚ ਗਏ ਦੋਸਤੋ। ਹਾਂ ਗਾਇਸ, ਪਹਿਲਾਂ ਤਾਂ ਪਾਣੀ ਛਕੀਏ, ਫਿਰ ਚੱਲਦੇ ਗਾਇਸ ਅੰਦਰ। ਚਲਿਏ ਗਾਇਸ, ਹੁਣ ਮੱਥਾ ਵੀ ਟੇਕ ਲਿਆ, ਹੁਣ ਚੱਲਦੇ ਗਾਇਸ ਸਿੱਧਾ ਘਰੇ, ਤੁਹਾਨੂੰ ਮਿਲਦੇ ਸਿੱਧਾ ਹੁਣ ਘਰ ਜਾ ਕੇ। Bye guys. Guys, ਹੁਣ ਮੈਂ ਤੁਹਾਨੂੰ ਸਿੱਧਾ ਜਾ ਕੇ ਮਿਲਦਾ ਹਾਂ ਸਿੱਧਾ ਆਪਣੇ ਬਟਾਲੇ ਮਹੱਲੇ ਘਰੇ, ਤੇ ਬੱਸ ਸਟੈਂਡ ਆ ਗਏ ਆ। ਚਲਿਏ ਗਾਇਸ ਫਿਰ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਮੈਂ ਕਰਦਾ ਰੈਸਟ, ਫਿਰ ਚੱਲਦਾ ਮੈਂ ਘੜੀ ਕੁ ਨੂੰ ਗੁਰਦੁਆਰੇ। ਤੁਹਾਨੂੰ ਮਿਲਦਾ ਮੈਂ ਬਾਅਦ ਵਿੱਚ ਗਾਇਸ। ਦੁੱਧ ਲੈ ਆਵਾਂ ਪਹਿਲਾਂ, ਦੁੱਧ ਲੈਣਾ ਲੈ ਕੇ ਆਉਣਾ ਪੈਣਾ ਗਾਇਸ। ਆਓ ਲੜਕੇ ਦੇ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਘਰੇ ਤੇ ਘਰ ਆ ਕੇ ਹੁਣ ਆਪਾਂ ਚੱਲੇ ਆ ਘੜੀ ਕੁ ਨੂੰ ਗੁਰਦੁਆਰੇ। ਆਪਣੇ ਯਾਰ ਬੇਲੀ ਖਲੋਤੇ ਹੋਏ ਨੇ ਸਾਰੇ ਮੇਰੇ ਵੀਰ ਭਰਾ ਤੇ ਵਧਾਈਆਂ ਦੇਂਦੇ ਨੇ। ਤੁਹਾਨੂੰ ਪਤਾ ਮੇਰੇ ਨੰਬਰ ਕਿੰਨੇ ਆਏ ਨੇ? 75% ਗਾਇਸ ਆਪਣੇ ਆ ਚੁੱਕੇ ਨੇ। ਇਹਨਾਂ ਨੇ ਪਾਰਟੀ ਦੇਣੀ ਵੀਰ ਭਰਾਵਾਂ ਨੂੰ ਤੇ ਉਹਨਾਂ ਤੇ ਚੱਲਦੇ ਆ ਗਾਇਸ ਗੁਰਦੁਆਰੇ। ਪਹਿਲਾਂ ਸੁੱਖ ਆਸਨ ਕਰਾ ਕੇ।
ਭੁੱਲਰ ਕੋਲੋਂ ਪਾਰਟੀ ਲੈ।
ਗਾਇਸ, ਹੁਣ ਆਪਾਂ ਗੁਰਦੁਆਰੇ ਆ ਚੁੱਕੇ ਹਾਂ, ਚੱਲਦੇ ਆ ਤੇ ਸੁੱਖ ਆਸਨ ਕਰਾਉਂਦੇ। ਮੌਸਮ ਚੈੱਕ ਕਰੋ ਗਾਇਸ ਤੇ ਚਲੀਏ ਗਾਇਸ। ਹਾਂਜੀ ਗਾਇਸ, ਹੁਣ ਆਪਾਂ ਸੁੱਖ ਆਸਨ ਕਰਾ ਲਿਆ। ਸੁੱਖ ਆਸਨ ਕਰਾ ਕੇ ਹੁਣ ਆਪਾਂ ਚੱਲੇ ਆ ਘਰੇ। ਚੱਲਦੇ ਆ ਗਾਇਸ, ਚਲੀਏ। ਚਲੋ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਲਾਹੁੰਨਾ ਮੈਂ ਪੱਗ ਪੁੱਗ ਤੇ ਤੁਹਾਨੂੰ ਮਿਲਦਾ ਹੁਣ ਮੈਂ ਬਾਅਦ ਵਿੱਚੋਂ guys. Bye bye, tata, see you. ਅੱਜ ਦਾ ਵਲੋਗ ਜਿਹਨਾਂ ਨੂੰ ਵਧੀਆ ਲੱਗਾ, ਲਾਈਕ ਤੇ ਸ਼ੇਅਰ ਕਰ ਦਿਓ ਗਾਇਸ। Bye bye.